HoshiarPURNEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਚੇਤਨ ਕਸ਼ਯਪ। ਸੋ ਦੋਸਤੋ, ਤਸਵੀਰਾਂ ਵੇਖ ਕੇ ਤੁਸੀਂ ਸੋਚ ਰਹੇ ਹੋਵੋਗੇ ਕਿ ਆਖਰਕਾਰ ਇਹ ਪਤਾ ਨਹੀਂ ਕਿਹੜੇ ਜੰਗਲ ਦੇ ਵਿੱਚ ਖੜਾ ਹੈ ਜਾਂ ਇਹਨਾਂ ਭੰਗਾਂ ਦੇ ਵਿੱਚ ਕਿਉਂ ਖੜਾ ਹੈ। ਪਰੰਤੂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਨਾ ਤਾਂ ਇਹ ਜੰਗਲ ਹੈ ਤੇ ਨਾ ਹੀ ਕੋਈ ਇਹ ਇਸ ਤਰ੍ਹਾਂ ਦੀ ਥਾਂ ਹੈ ਕਿ ਜਿੱਥੇ ਲੋਕ ਆ ਜਿਹੜੇ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਆਉਂਦੇ ਹੋਣ। ਸੋ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਇਹ ਕੋਈ ਜੰਗਲਨੁਮਾ ਥਾਂ ਨਹੀਂ, ਬਲਕਿ ਹੁਸ਼ਿਆਰਪੁਰ ਦੇ ਮੰਤਰੀ ਤੇ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਲੱਖਾਂ ਰੁਪਏ ਖਰਚ ਕਰਕੇ ਬਣਾਈ ਗਈ ECO PARK ਹੈ। ਸੋ ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸੋ ਮੈਨੂੰ ਲੱਗਦਾ ਹੈ ਕਿ ਇਹ ਤਸਵੀਰਾਂ ਵੇਖ ਕੇ ਤੁਹਾਨੂੰ ਵੀ ਤਰਸ ਆਉਂਦਾ ਹੋਵੇਗਾ ਤੇ ਇੱਕ ਪਾਸੇ ਤੁਹਾਨੂੰ ਗੁੱਸਾ ਵੀ ਆਉਂਦਾ ਹੋਵੇਗਾ ਮੰਤਰੀ ਤੇ ਪ੍ਰਸ਼ਾਸਨ ਤੇ ਕਿ ਆਖਰਕਾਰ ਉਹਨਾਂ ਵੱਲੋਂ ਕੀ ਸੋਚ ਕੇ ECO PARK ਦਾ ਜਿਹੜਾ ਉਹ ਨਿਰਮਾਣ ਕੀਤਾ ਗਿਆ ਸੀ। ਅੱਜ ਇੱਥੇ ਆ ਕੇ ਖਬਰ ਚਲਾਉਣ ਦਾ ਮੋਟਿਵ ਹੈ ਜਿਹੜਾ ਇਹ ਹੈ ਕਿ ਅੱਜ ਹੁਸ਼ਿਆਰਪੁਰ ਦੇ ਵਿੱਚ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਪਹੁੰਚ ਰਹੇ ਨੇ। ਵਣ ਮਹਾ ਉਤਸਵ ਮੌਕੇ ਸੂਬਾ ਪੱਧਰੀ ਸਮਾਗਮ ਹੈ, ਹੁਸ਼ਿਆਰਪੁਰ ਸਿਟੀ ਸੈਂਟਰ ਨਜ਼ਦੀਕ ਸਰਵਿਸ ਕਲੱਬ ਵਿਖੇ ਕਰਵਾਇਆ ਜਾ ਰਿਹਾ। ਸੋ ਨਾਲ ਦੇ ਨਾਲ ਤਸਵੀਰਾਂ ਵੀ ਦਿਖਾਵਾਂਗੇ ਤੇ ਨਾਲ ਦੇ ਨਾਲ ਤੁਹਾਨੂੰ ਜਾਣਕਾਰੀ ਵੀ ਦਿਆਂਗੇ। ਸੋ ਖਬਰ ਦਿਖਾਉਣ ਦਾ ਮੁੱਖ ਉਦੇਸ਼ ਇਹ ਹੈ, ਮੈਂ ਹੁਸ਼ਿਆਰਪੁਰ ਤੋਂ ਵਿਧਾਇਕ ਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਅਤੇ ਹੁਸ਼ਿਆਰਪੁਰ ਦੇ ਸਮੁੱਚੇ ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹਾਂਗਾ ਕਿ ਇਸ ਥਾਂ ਤੇ ਹੁਸ਼ਿਆਰਪੁਰ, ਮਾਫੀ ਚਾਹੁੰਦਾ, ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਲਿਆਂਦਾ ਜਾਵੇ ਤੇ ਇੱਕ ਬੂਟਾ ਉਹਨਾਂ ਦੇ ਹੱਥੋਂ ਇਸ ਥਾਂ ਤੇ ਲਗਵਾਇਆ ਜਾਵੇ। ਸੋ ਉਹਨਾਂ ਨੂੰ ਵੀ ਪਤਾ ਲੱਗੇ ਕਿ ਹੁਸ਼ਿਆਰਪੁਰ ਦੇ ਪ੍ਰਸ਼ਾਸਨ ਵੱਲੋਂ ਜਾਂ ਹੁਸ਼ਿਆਰਪੁਰ ਤੋਂ ਵਿਧਾਇਕ ਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਕਿੰਨਾ ਕੁ ਵਿਕਾਸ ਹੈ ਆਮ ਆਦਮੀ ਪਾਰਟੀ ਦੇ ਕਾਰਜਕਾਲ ਦੌਰਾਨ ਕਰਵਾਇਆ ਗਿਆ ਹੈ। ਸੋ ਇਹ ਤਸਵੀਰਾਂ ਸੱਚਮੁੱਚ ਹੈਰਾਨ ਕਰਕੇ ਰੱਖ ਦੇਣ ਵਾਲੀਆਂ ਨੇ, ਕਿਉਂਕਿ ਇਹ ਤਸਵੀਰਾਂ ECO PARK ਦੀਆਂ ਨੇ। ਤਾਂ ECO PARK ਦੇ ਵਿੱਚ ਇੱਕ ਪਾਸੇ ਤੁਹਾਨੂੰ ਆਹ ਵੀ ਤਸਵੀਰਾਂ ਦਿਖਾ ਦਿੰਦੇ ਆ, ਜਿੱਥੇ ਸਾਰੀ ECO PARK ਭੰਗਾਂ ਦੇ ਨਾਲ, ਝਾੜੀਆਂ ਦੇ ਨਾਲ ਭਰੀ ਹੋਈ ਆ, ਉੱਥੇ ਹੀ ਦਰਖਤ, ਵੱਡੇ ਹੋਏ ਦਰਖਤ ਵੀ ਤੁਹਾਨੂੰ ਇੱਥੇ ਮਿਲ ਸਕਦੇ ਨੇ। ਸੋ ਇਹ ECO PARK ਦੇ ਇਹ ਹਾਲਾਤ ਨੇ। ਸੋ ਜੋ ਪੱਥਰ ਇਸ ਥਾਂ ਤੇ ਲਗਾਏ ਗਏ ਸਨ, ਰਸਤਾ ਜੋ ਬਣਾਇਆ ਗਿਆ ਸੀ, ਤਾਂ ਉਹ ਨਾ ਤਾਂ ਪੱਥਰ ਹੀ ਨਜ਼ਰ ਆਉਂਦੇ ਨੇ, ਤਾਂ ਰਸਤਾ ਵੀ ਹੈ ਜਿਹੜਾ ਉਹ ਬਰਸਾਤੀ ਦਿਨਾਂ ਦੇ ਦੌਰਾਨ ECO PARK ਦੇ ਵਿੱਚੋਂ ਗੁਆਚ ਚੁੱਕਿਆ। ਸੋ ਨਾਲ ਦੇ ਨਾਲ ਜੋ ਬੈਠਣ ਲਈ ਇੱਥੇ ਬੈਂਚ ਬਣਾਏ ਗਏ ਨੇ ਜਾਂ ਲਗਾਏ ਗਏ ਨੇ, ਤਾਂ ਇੱਥੇ ਕੀ ਕੋਈ ਆ ਕੇ ਬੈਠ ਸਕਦਾ ਹੈ? ਮੈਨੂੰ ਲੱਗਦਾ ਕਿ ਇਸ ਤੇ ਮੈਂ ਜਿਵੇਂ ਕਿ ਮੈਂ ਪਹਿਲੇ ਪ੍ਰੋਗਰਾਮ ਦੇ ਵਿੱਚ ਵੀ ਇਸ ਤੋਂ ਪਹਿਲਾਂ ਵੀ ਇਸ ਕਈ ਵਾਰ ਇਸ- ਇੱਥੋਂ ਦੀਆਂ ਖਬਰਾਂ ਨਸ਼ਰ ਕਰ ਚੁੱਕਿਆ, ਤਾਂ ਉਸ ਵਕਤ ਵੀ ਕਿਹਾ ਸੀ ਕਿ ਮੁੱਖ ਮੰਤਰੀ, ਮਾਫੀ ਚਾਹੁੰਦਾ, ਹੁਸ਼ਿਆਰਪੁਰ ਤੋਂ ਵਿਧਾਇਕ ਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਯੋਗਾ ਕੈਂਪ ਦਾ ਜਿਹੜਾ ਆਯੋਜਨ ਕਰਨ ECO PARK ਦੇ ਵਿੱਚ, ਤਾਂ ਜੋ ਹੋਰਨਾਂ ਲੋਕਾਂ ਨੂੰ ਵੀ ਜਿਹੜਾ ਹੌਸਲਾ ਮਿਲੇ, ਤਾਂ ਜੋ ਹੋਰ ਲੋਕ ਵੀ ਇੱਥੇ ਆ ਕੇ ਸੈਰ ਕਰ ਸਕਣ। ਸੋ ਮੰਤਰੀ ਸਾਹਿਬ ਨੂੰ ਜ਼ਰੂਰ ਐਗਜ਼ਾਮਪਲ ਸੈੱਟ ਕਰਨੀ ਚਾਹੀਦੀ ਹੈ। ਸੋ ਨਾਲ ਦੇ ਨਾਲ ਕੈਮਰਾ ਪਰਸਨ ਨੂੰ ਕਹਾਂਗਾ ਕਿ ਅਗਲੀਆਂ ਤਸਵੀਰਾਂ ਵੀ ਜਿਹੜੀਆਂ ਉਹ ਦਿਖਾ ਦਿੱਤੀਆਂ ਜਾਣ। ਪਰੰਤੂ ਨਾਲ ਦੇ ਨਾਲ ਮੈਂ ਇਹ ਵੀ ਕਹਿ ਦੇਣਾ ਚਾਹੁੰਦਾ ਕਿ ਧਿਆਨ ਨਾਲ ਭਾਜੀ ਆਈਓ ਹੋਰ ਨਾ, ਕਿਉਂਕਿ ਬਰਸਾਤੀ ਮੌਸਮ ਹੈ। ਸੋ ਬਹੁਤ ਵਧੀਆ ਪਾਰਕ ਦਾ ਨਿਰਮਾਣ ਕੀਤਾ ਗਿਆ ਪ੍ਰਸ਼ਾਸਨ ਤੇ ਮੰਤਰੀ ਸਾਹਿਬ ਵੱਲੋਂ, ਤਾਂ ਕਿਤੇ ਕੋਈ ਜੰਗਲੀ ਜਾਨਵਰ ਹੀ ਨਾ, ਸੱਪ ਵਗੈਰਾ ਜਿਹੜੇ ਆਮ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ ਆਪਾਂ ਵੇਖਦੇ ਹਾਂ, ਤੇ ਕਿਤੇ ਉਹੀ ਨਾ ਡੰਗ ਡੁੰਗ ਮਾਰ ਲੈਣ ਸਾਨੂੰ। ਸੋ ਇਹ ਤਸਵੀਰਾਂ ਹੈ ਜੀ ਹੁਸ਼ਿਆਰਪੁਰ ਦੀ ਈਕੋ ਪਾਰਕ ਦੇ ਹਾਲਾਤ ਦੇਖ ਲਓ ਕੀ ਬਣੇ ਹੋਏ ਨੇ। ਸੋ ਇਸ ਤੋਂ ਵੀ ਵੱਡੀ ਗੱਲ, ਇੱਕ ਹਾਸੋਹੀਣੀ ਗੱਲ ਇਹ ਹੈ ਕਿ ਹੁਸ਼ਿਆਰਪੁਰ ਦੇ ਈਕੋ ਪਾਰਕ ਬਾਹਰ ਸੋਲਰ ਲਾਈਟਾਂ ਜਿਹੜੀਆਂ ਲਗਾਈਆਂ ਗਈਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸੋਲਰ ਲਾਈਟਾਂ। ਬੇਸ਼ੱਕ ਇਹ ਮੈਨੂੰ ਲੱਗਦਾ ਹੁਸ਼ਿਆਰਪੁਰ ਦੇ ਵਿੱਚ ਹੀ ਇਹ ਤਕਨੀਕ ਵੀ ਆਈ ਹੋਵੇਗੀ ਕਿ ਹੁਸ਼ਿਆਰਪੁਰ ਦੇ ਵਿੱਚ ਸੋਲਰ ਲਾਈਟਾਂ ਤਾਂ ਈਕੋ ਪਾਰਕ ਦੇ ਬਾਹਰ ਲਗਾਈਆਂ ਗਈਆਂ ਨੇ, ਪਰੰਤੂ ਉਹ ਸੋਲਰ ਦੇ ਨਾਲ ਚੱਲਦੀਆਂ ਹੀ ਨਹੀਂ, ਤਾਂ ਉਹਨਾਂ ਨੂੰ ਬਕਾਇਦਾ ਤੌਰ ਤੇ ਜਿਹੜਾ ਉਹ ਬਿਜਲੀ ਦਾ ਕਨੈਕਸ਼ਨ ਦਿੱਤਾ ਗਿਆ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਜਾ ਰਿਹਾ ਹੈ ਵੀਡੀਓਜ਼ ਦੇ ਵਿੱਚ, ਤਾਂ ਵੀਡੀਓ ਇੱਕ ਬਿਜਲੀ ਦਾ ਕਨੈਕਸ਼ਨ ਦਿੱਤਾ ਗਿਆ ਹੈ ਤੇ ਬਿਜਲੀ ਦੇ ਕਨੈਕਸ਼ਨ ਦੇ ਨਾਲ ਹੀ ਇਹ ਰਾਤ ਨੂੰ ਇਹ ਲਾਈਟਾਂ ਜਿਹੜੀਆਂ ਉਹ ਜਗਦੀਆਂ ਨੇ। ਸੋ ਤਸਵੀਰਾਂ ਸੱਚਮੁੱਚ ਹੈਰਾਨ ਕਰਕੇ ਰੱਖ ਦੇਣ ਵਾਲੀਆਂ ਨੇ। ਇੱਕ ਵਾਰ ਮੁੜ ਤੋਂ ਮੈਂ ਅਪੀਲ ਕਰਨਾ ਚਾਹਾਂਗਾ ਹੁਸ਼ਿਆਰਪੁਰ ਤੋਂ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਤੇ ਹੁਸ਼ਿਆਰਪੁਰ ਦੇ ਸਮੁੱਚੇ ਪ੍ਰਸ਼ਾਸਨ ਨੂੰ ਕਿ ਮੁੱਖ ਮੰਤਰੀ ਸਾਹਿਬ ਨੂੰ ਇੱਥੇ ਜ਼ਰੂਰ ਲਿਆਂਦਾ ਜਾਵੇ ਤਾਂ ਇੱਕ ਬੂਟਾ ਜਿਹੜਾ ਉਹਨਾਂ ਦੇ ਹੱਥੋਂ ਇਸ ਪਾਰਕ ਦੇ ਵਿੱਚ ਲਗਵਾਇਆ ਜਾਵੇ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਾਸ਼ਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ ਹੁਸ਼ਿਆਰਪੁਰ ਨਿਊਜ਼ ਦੇ ਨਾਲ।